ਜੋਤੀ ਠੀਕ ਠਾਕ? ਹਾਂਜੀ ਠੀਕ ਠਾਕ ਲੱਸਨ ਬਈ ਤੇ ਚੱਲਣਾ। ਹਾਂ। ਹੋਰ ਸੁਣਾ ਜੋਤੀ ਨਿਆਣੀ ਠੀਕ ਠਾਕ? ਹਾਂਜੀ ਸਭ ਠੀਕ ਠਾਕ ਜੀ ਭੈਣ ਜੀ ਤੁਸੀਂ ਦੱਸੋ। ਭੈਣ ਜੀ ਠੀਕ ਹਾਂ ਤੇ। ਹਾਂ ਗਏ ਆ। ਉਹਦੇ ਗਿਆ ਸਕੂਲ। ਉਹ ਵੀ ਗਿਆ ਸਕੂਲ। ਹੈ ਕਿ ਤੇ ਤੇਰਾ ਜੀ ਨਹੀਂ ਕਰਦਾ ਆਉਣ ਨੂੰ ਬੰਦਾ ਕਿਤੇ ਐਵੇਂ ਆ ਜਾਂਦਾ ਵਾ। ਹਾਏ ਭੈਣ ਜੀ ਪੁੱਛੋ ਹੀ ਨਾ ਕੁਝ ਪਤਾ ਕਿੰਨਾ ਦਿਲ ਕਰਦਾ ਵਾ ਉਹਨੂੰ। ਤੁਹਾਨੂੰ ਪਤਾ ਕਰਦੇ ਨਹੀਂ ਕਿ ਨਹੀਂ ਕਿ ਕੰਮ ਨੇ। ਉਹੋ ਹੀ ਨੇ ਸਾਢੇ ਦਿਨ ਖਤਮ ਹੁੰਦੇ। ਮੁੰਡੇ ਨੂੰ ਫੀ ਹੋਣਾ ਫਿਰ। ਤੇ ਜੇ ਮੈਂ ਅੱਗੇ ਦਿਨ ਲੱਗੀ ਆਉਣ ਹੀ ਆਉਣ ਲੱਗੀ। ਉਹ ਦੀਦੀ ਹੁਣ ਹੀ ਆ ਗਏ ਨਾਨ ਨ ਮੇਰੀ। ਅੱਛਾ ਅੱ ਕਿ ਤੁਹਾਨੂੰ ਪਤਾ ਨਹੀਂ ਨੇ ਆਉਣਾ ਤੇ ਫਿਰ ਮੈਂ ਨਾ ਘਰ ਰਹੀ ਦੀ ਚੰਗੇ ਨਹੀਂ ਨ ਲੱਗੀ ਇਹ ਤਾਂ ਗੱਲ ਹੈ ਹੀ ਆ ਅਗਲੀ ਆਪ ਇੰਨਾ ਚਾ ਕਰਦੀ ਆ ਫਿਰ ਆਇਆ ਤੇ ਮੈਂ ਕਿਹਾ ਚਲ ਦੋ ਦਿਨ ਦਿਨ ਰਹਿ ਲਾ ਤੇ ਮੈਂ ਦੋ ਦਿਨ ਰੱਖੀ ਫਿਰ ਚਲ ਗਈ ਵਿਚਾਰੀ ਨਿਆਣੇ ਵੀ ਆਏ ਨਾਲ ਹਾਂਜੀ ਬੱਚੇ ਵੀ ਆਏ ਅੱਛਾ ਅੱਛਾ ਤਾਂ ਹੀ ਰਿਹਾ ਜਾਂਦਾ ਫਿਰ ਕਿ ਉਦਾਂ ਇਕੱਲਿਆਂ ਨਾ ਕੋਈ ਤੁਹਾਨੂੰ ਪਤਾ ਵਾ ਭੈਣ ਜੀ ਨਿਆਣੇ ਦਾ ਚਾ ਹੁੰਦਾ ਵਾ ਨਾਨਕੇ ਰਹਿੰਦਾ ਤੇ ਰਹਿਣਾ ਵੀ ਕਿੱਥੇ ਹੁੰਦਾ ਹੋਰ ਬੱਚਿਆਂ ਨੇ ਇਹ ਤਾਂ ਗੱਲ ਹੈ ਹੀ ਆ ਹਾਂਜੀ ਤੋਂ ਉਦਾਂ ਵੀ ਤੁਹਾਨੂੰ ਪਤਾ ਨਹੀਂ ਨਾਨ ਮੇਰੀ ਚੰਗੀ ਬਹੁਤ ਆ ਹਾ ਹੋ ਚੰਗੀ ਆ ਗਏ ਇੱਥੇ ਵੀ ਕਈ ਵਾਰ ਆਵੇ ਹੋ ਸਕਿੰਦਰ ਦਾ ਹੁੰਦਾ ਜੋ ਕੋਣ ਕੋਣ ਠੀਕ ਠਾਕ ਹੈ ਹਾਂ ਪਿੰਦਰ ਦਾ ਵੀ ਹੁੰਦਾ ਜੋਤੀ ਭੂਣ ਠੀਕ ਠਾਕ ਵਾ ਹਾਂ ਪਿੰਦਰ ਦੇ ਮੁੰਡੇ ਦਾ ਜਨਮ ਦਿਨ ਹੀਗਾ ਅੱਛਾ ਤੇ ਆਖਣ ਲਈ ਹੀ ਭੀ ਆਓ ਅੱਛਾ ਤਸੀਂ ਆਖੇ ਆਵਾਂਗੇ ਹੂੰ ਤੇ ਕੀ ਗੱਲ ਮੜਾ ਟਿੱਲਾ ਜਮੂ ਬਣਾਇਆ ਤੁਸੀਂ ਹਾਏ ਸਭ ਸੋਖ ਤੇ ਆ ਗਈ ਨਾ ਜੋਤੀ ਸੋਖੀ ਆ ਕੀ ਅੰਧੇ ਦੇ ਰੋਨੀ ਕਿਉਂ ਥਾਲੀ ਜਿੰਨੀ ਕੁਛ ਦੇਖਦਾ ਹੂੰ ਉਹ ਗੱਲ ਵਾ ਣਾਲੇ ਤੇਰਾ ਤੇ ਮੇਰਾ ਅੰਧੇ ਵੀ ਭੈਣ ਭਰਾਵਾਂ ਵਾਂਗੂ ਇੱਕ ਪਰਦਾ ਪਾਟੇਡ ਫੋਲ ਲੈਨੀਆ ਮੂੰਹ ਹੀ ਤੁਹਾਡਾ ਪਹਿਚਾਨ ਲਿਆ ਵਾ ਕਿਹਦਾ ਹੋਰ ਤਾਂ ਦਾ ਹੋਇਆ ਵਾ ਸਾਡੇ ਘਰ ਦੇ ਹਲਾਤਾਂ ਤਾਂ ਤੈਨੂੰ ਪਤਾ ਹੀ ਆ ਸਾਰਾ ਪਤਾ ਭੈਣ ਜੀ ਮੈਨੂੰ ਕਿਹੜਾ ਕੁਛ ਉਹ ਗੱਲ ਘਰ ਆਉਂਦੀ ਏ ਇਦਾਂ ਸੋਨਾ ਲਿਆਓ ਅੱਛਾ ਨੇੜਾ ਕੱਪੜਾ ਲਿਆਓ ਮੁੰਡਾ ਜਨਮ ਦਿਨ ਵਾ ਹੂੰ ਤੇ ਚਲੋ ਜਿੰਨੇ ਜੋਗੇ ਹੈਗੇ ਹਾਂ ਤੇ ਚੱਲੇ ਹਾਂ ਲੈਣ ਹੂੰ ਤੇ ਜੋਤੀ ਉਹਨੇ ਤੇ ਮੁੜ ਕੇ ਫੋਨ ਕਰਕੇ ਦੱਸਿਆ ਮੈਨੂੰ ਵੀ ਮੇਰੇ ਦੂਜੇ ਵੀਰ ਨੇ ਚੰਡੀਗੜ੍ਹ ਵਾਲਾ ਜਿਹੜਾ ਨਿੱਕਾ ਹਾਂਜੀ ਉਹਨੇ ਆਹ ਕੁਛ ਲੱਲਿਆ ਵਾ ਤੇ ਤੁਸੀਂ ਮੈਨੂੰ ਦੱਸੋ ਵੀ ਕੀ ਲਿਆ ਵਾ ਮੈਂ ਵੀ ਦੱਸਿਆ ਪੀ ਅਸੀਂ ਆ ਲੈਣ ਚੱਲੇ ਆਂ ਪੀ ਚਾਂਦੀ ਦਾ ਘੜਾ ਆਂਦੀ ਪੀ ਤੁਸੀਂ ਨਾ ਆਇਓ ਸਾਡੇ ਹਾਂ ਹਾਂ ਦੱਸਣ ਆਪਣਾ ਪਛਾਣ ਦੇ ਦ ਨਈ ਉਹ ਨੂੰ ਨਹੀਂ ਦੇਹਦਾ ਆਪਣਾ ਘਰ ਇੱਕ ਗੱਲ ਤਾਂ ਮੇਰੀ ਨਾਨ ਜੀ ਬਹੁਤ ਚੰਗੀ ਸੀ ਹੂੰ ਤੁਹਾਨੂੰ ਪਤਾ ਹੀ ਹੈ ਕਿੰਨਾ ਕਰਦੀ ਬੜਾ ਕਰਦੀ ਆ ਕੇ ਹੋਰ ਜੇ ਮੈਂ ਕੁਝ ਵੀਨ ਵੀ ਲੱਗਦੀ ਆ ਨਾ ਤੁਸੀਂ ਕਹੋਗੇ ਨਾ ਲੈਂਦੀ ਕੁਛ ਨਹੀਂ ਆ ਤੇ ਆਨੇ ਬਹਾਨੇ ਮੇਰੇ ਬੱਚਿਆਂ ਨੂੰ ਵਾਪਸ ਕਰ ਜਿੰਦੀ ਆ ਲੈ ਤੇ ਹਜੇ ਨਾਨਕ ਤੇ ਘਰ ਘਰ ਜਾ ਮੰਡੀ ਆ ਵੇਲਾ ਕਿੰਨੀ ਵਧੀਆ ਗੱਲ ਬਿਲਡਰ ਨੂੰ ਵੀ ਤਾਂ ਚਾਹੀਦਾ ਨਾ ਆਪਣੇ ਘਰ ਦੇ ਹਾਲਾਤ ਵੇਖਣਾ ਪਿੰਦ ਨੂੰ ਸਮਝ ਹੀ ਨਹੀਂ ਲੱਗਦੀ ਸਾਡੀਆਂ ਵੀ ਲੱਗਣੇ ਫਿਰ ਪਿੰਦਰ ਦੀ ਜਿਹੜੀ ਮਾਂ ਸੀ ਉਹ ਵੀ ਤਾਂ ਸਾਨੂੰ ਬਥੇਰਾ ਕੋ ਕਹਿੰਦੀ ਹੁੰਦੀ ਸੀ ਅਸੀਂ ਕਦੀ ਨਹੀਂ ਆਪਣੇ ਪਿੱਛੇ ਪੇਕਿਆਂ ਨੂੰ ਦੁੱਖ ਦਿੱਤਾ ਅਸੀਂ ਉਦੋਂ ਹੀ ਕਹਿੰਦੇ ਹੁਣ ਨਹੀਂ ਮੂੰਹ ਦੇਈ ਵੀ ਜਿੰਨੇ ਜੋਗੇ ਹੈਗੇ ਉਹਨਾਂ ਨੇ ਉਹਦਾ ਦਾ ਹੀ ਹੋਣਾ ਵਾ ਤੇ ਸਾਥੋਂ ਵੀ ਇਦਾਂ ਦੇ ਕੰਮ ਨਹੀਂਗੇ ਹੋਣੇ ਵੀ ਜਿਆਦਾ ਲਿਆਓ ਤੇ ਜਿਆਦਾ ਦਿਓ ਇਹ ਕੰਮ ਨਹੀਂ ਹੋਣੀ ਹੱਥੋਂ ਸਾਡਾ ਸੋਸ਼ੇ ਬਾਜੀਆਂ ਦਾ ਹਾਂ ਪਤਾ ਹੈ ਜੋ ਤੁਹਾਡੇ ਕੋਲ ਹੈਗਾ ਵਾ ਪਰ ਨਾਲੇ ਭੈਣ ਭਰਾ ਕਿਹੜੇ ਨੂੰ ਚਾਹ ਨਹੀਂ ਹੁੰਦਾ ਮੈਂ ਭਤੀ ਪੈਨ ਨੂੰ ਦਈਏ ਤੇ ਪੋਲ ਹੋਏ ਦਾ ਦਿੱਤਾ ਜਾਂਦਾ ਵਾ ਬਸ ਮੈਂ ਇਹੋ ਹੀ ਕਿਹਾ ਮੈਂ ਆਹਡਾ ਵੀ ਜੀ ਕਰਦਾ ਸੋਭਾ ਕਰਾਉਣ ਨੂੰ ਅੱਗੋਂ ਬੱਕੇ ਨਹੀਂ ਵੀ ਗਾੜੀ ਹੋਈ ਏ ਬਸ ਪਰ ਜਦੋਂ ਹੁਣ ਫਿਰ ਆਈ ਹੀ ਕੱਲ ਆਪਣੀ ਮੇਰੀ ਭੈਣ ਆਈ ਹਾਂਜੀ ਉਹ ਵੀ ਉਸ ਤੋਂ ਮੈਨੂੰ ਪੈਸੇ ਦੇ ਕੇ ਕਹੀਦਾ 1000 ਰੁਪਈਆ ਤੇ ਬਾਜੀ ਤੇਰਾ ਗਿਆ ਉਥੋਂ ਅਮਰਜੀਤ ਕੋਲ ਲੈਣ ਪਏ 20000 ਰੁਪਏ ਮੈਂ ਚੱਲ ਲਿਆ ਚੜੇ ਲੱਤ ਜਾਂਦੇ ਹੁੰਦੇ ਆ ਤੇ ਜਿਹੜਾ ਟਾਈਮ ਆ ਉਹ ਵੀ ਬੜਾ ਲੰਗਾਉਣਾ ਔਖਾ ਹੁੰਦਾ ਬਾਅਦ ਚਲੋ ਭੈਣ ਭਰਾਵਾਂ ਵਿੱਚ ਜਾਣਾ ਵਾ ਉਥੋਂ 5000 ਦੀ ਹਾਂ ਹੋਈ ਅਮਰਜੀਤ ਕੋਲ ਤੇ 10000 ਰੁਪਏ ਗੁਰਪ੍ਰੀਤ ਦੇਗੀ ਇਹ ਮੈਨੂੰ ਕਹਿੰਦੇ ਚਲ ਉਹ ਜਿਹੜਾ 5000 ਆ ਉਹ ਆਪਾਂ ਮੁੜ ਕੇ ਜਰ ਜਾਣਾ ਜਿੱਦ ਨੂੰ ਉਦਨ ਮਰਤ ਲਾਂਗੇ ਤੇ ਤੂੰ ਆ 10000 ਲੈ ਜਾ ਤੇ ਲੀੜੇ ਬਣਾ ਲਿਆ ਤੇ ਨਾਲੇ ਉਹ ਘੜਾ ਬਣਾ ਲਿਆ ਨਾਲੇ ਮੁੰਡੇ ਦੇ ਲੈ ਆ ਓੜੇ ਮੁੰਡਾ ਮੇਰਾ ਵਿਚਾਰਾ ਹਾ ਮਾਸਾ ਜਿੰਨਾ ਉਹਨੂੰ ਮੈਂ ਆਖਿਆ ਲੀੜੇ ਬਣਾ ਲਾ ਦੇ ਕਹਿੰਦਾ ਵੀ ਨਹੀਂ ਮੇਰਾ ਦੋਸਤ ਕਹਿੰਦਾ ਤੂੰ ਮੇਰੇ ਪਾਲੇ ਤਾਂ ਫੇਰ ਨਿਆਣੇ ਨੂੰ ਸਾਰੀ ਸਮਝ ਮੇਰਾ ਮਾਸਾ ਜਿੰਨਾ ਪੁੱਤ ਕੁੜੇ ਘਰ ਵਾਹਤੀ ਵਿਆਹ ਤਰਲੇ ਲੈਣ ਤੇ ਇਹਨੂੰ ਮਾਸਾ ਭੂਆ ਨੂੰ ਅਕਲ ਨਹੀਂ ਹੈਗੀ ਕਿਤੇ ਇਹ ਕਈ ਭੂਆ ਹੁੰਦੀਆਂ ਐਡਾਂ ਦੀਆਂ ਮੈਂ ਭੈਣ ਜੀ ਉਹਨਾਂ ਨੂੰ ਤਰਸ ਹੁੰਦਾ ਪੁੱਤ ਜੇ ਭਤੀਜਿਆਂ ਦਾ ਤੇ ਕਈ ਵੇਲੇ ਜਾਨ ਮਾਰਦੀਆਂ ਆਪਣੇ ਭਤੀਜੇ ਭਤੀਜੀਆਂ ਤੋਂ ਕਿੰਨਾ ਕਰਦੀਆਂ ਵਾ ਕਈ ਜਿੱਥੋਂ ਗੁੱਫਲ ਮਿਲਦੇ ਆ ਨਾ ਜਾਦੇ ਉਹਦਾ ਹੀ ਨਾਮ ਜਪਦੀ ਉਹ ਹੋਹੀ ਨਾ ਕਿ ਦੂਜੇ ਤੋਂ ਮਿਲ ਜਾਂਦੇ ਆ ਹੋਰੇ ਨਾਮ ਜਪਣਾ ਵਾ ਤੇ ਹੁਣ ਮੇਰੀ ਗੱਲ ਸੁਣਾਂ ਜੇ ਸਾਡੇ ਕੋਲ ਕੋ ਹੋਵੇ ਤੇ ਅਸੀਂ ਆਪਣੇ ਘਰ ਦਾ ਮੂੰਹ ਮਥਾ ਨਾ ਬਣਾਈਏ ਅਸੀਂ ਆ ਵੇੜੇ ਦੀ ਇੱਟਾਂ ਹੀ ਲਾ ਲਈਏ ਰੋਜ ਤਿਲਕ ਤਿਲਕ ਡਿੱਗੀ ਦਾਵਾ ਨਾਲੇ ਕੀ ਕਹਿੰਦੇ ਨੇ ਦੇ ਸਿਆਣੇ ਜਦੋਂ ਟਾਈਮ ਆਵੇ ਨਾ ਕੋਈ ਭੈਣ ਭਰਾ ਤੇ ਖਾਲੀ ਆਣ ਕੇ ਖਲੋਜੇ ਨਾ ਤੋ ਉਹ ਹੀ ਬੜਾ ਹੋ ਜਾਂਦਾ ਬੜਾ ਚਾਹ ਕਿੰਨਾ ਹੁੰਦਾਗਾ ਪਰ ਕੋਈ ਖਾਲੀ ਆਣ ਕੇ ਖਲੋ ਗਿਆ ਵਾ ਪਰ ਐਡਾ ਕੋਈ ਵੀ ਨਖਾਂਦਾ ਨਹੀਂ ਹੁੰਦਾ ਜਿਹੜਾ ਧੀਆ ਦਾ ਧੀਆ ਦਾ ਖਾਊਗਾ ਉਹ ਹੀ ਨਾ ਪਰ ਜੇ ਕਿਤੇ ਅਕਲ ਵਾਲੀ ਹੁੰਦੀ ਨਾ ਉਹ ਵੇਲੇ ਭਾਵੇਂ ਜਿੱਦਾਂ ਮਰਜੀ ਆਪਣੇ ਭਰਾ ਨੂੰ ਕੋ ਫੜਾ ਦਿੰਦੀ ਦੇ ਤੇ ਉਹਨੂੰ ਹੀ ਆਉਣਾ ਸੀ ਆਪਾਂ ਢੀੜੇ ਤੇ ਅਹੀਂ ਬਣਾ ਹੀ ਲੈਣੇ ਸਾਡੇ ਚੰਗੇ ਜਿੱਦਾਂ ਦੇ ਉਹ ਵੀ ਜਾਣਾ ਸੀ ਨਾ ਉਹਦੇ ਘਰ ਜਾਣਾ ਸੀ ਜਦੋਂ ਥਾਂਕ ਥਾਂ ਰਹਿ ਜਾਣੇ ਸੀ ਰਹਿ ਜਾਣੇ ਸੀ ਤੇ ਜਦੋਂ ਹੱਡਕੋਕ ਤੇ ਗਜੈਸ ਹੁੰਦੀ ਅਹੀਂ ਥੋੜੇ ਥੋੜੇ ਰੱਖ ਦੇ ਤੇ ਰੱਖ ਕੇ ਤੇ ਆਪਾਂ ਚੱਲ ਉਹਨੂੰ ਮੁੜ ਕੇ ਚੀਜ਼ ਬਣਾ ਦਿੰਦੇ ਬਾਅਦ ਚ ਨਾਲੇ ਇੰਨੇ ਨੇ ਉਹਦੇ ਛਿੱਕੀ ਵਿੱਚ ਉਹਦੀ ਟੋਰ ਬਣ ਜਣੀ ਸੀ ਤੁਹਾਡਾ ਵੀ ਰਹਿ ਜਾਣਾ ਸੀ ਸਾਰਾ ਸਾਰਾ ਪਰ ਸਿਆਣ ਭੈਣੀ ਆ ਪਹਿਲਾਂ ਜੀ ਸਿਆਣ ਵੀ ਕਿਸੇ ਕਿਸੇ ਚ ਹੁੰਦੀ ਆ ਬੜਾ ਉੱਕਾ ਗੱਲ ਉਹ ਹੀ ਆ ਨਾ ਜੋ ਕੁਛ ਮਾਂ ਕਰਦੀ ਗਈ ਆ ਉਹ ਗੜੀ ਹੁਣ ਠੀ ਤੁ ਜੇ ਅਗਲੇ ਕਹਿੰਦੇ ਵੀ ਆ ਨਾ ਬੰਦਾ ਆਖੇ ਵੀ ਨਹੀਂ ਵੀ ਮੇਰਾ ਇੱਕ ਭਾ ਚਲੋ ਸਹਿੰਦਾ ਵਾ ਦੂਜਾ ਮੇਰਾ ਇਦਾਂ ਦਾ ਵਾ ਕੀ ਪਤਾ ਭੈਣ ਜੇ ਅਗਲੇ ਕਹਿੰਦੇ ਕਿ ਨਹੀਂ ਕਹਿੰਦੇ ਆਪਣੇ ਕੋਲੋਂ ਨਹੀਂ ਕਰਦੀ ਸਾਰਾ ਕੁਝ ਸਹੀ ਗੱਲ ਵਾ ਜੋਤੀ ਆਪਾਂ ਉਹ ਗੱਲ ਕੋਈ ਸੱਸ ਨੂੰ ਕੋਈ ਦਈ ਜਾਈਏ ਕੀ ਪਤਾ ਗਾੜੀ ਹੁਣ ਉੱਥੇ ਕੀ ਆ ਤੇ ਕੀ ਨਹੀਂ ਗੱਲ ਤੇਰੀ ਵਾਕਿਆ ਸਹੀ ਹੈ ਅੱਖੀਂ ਵੇਖਣ ਦੇ ਜਾ ਜਾ ਕੇ ਅਗਲੇ ਕਹਿੰਦੇ ਕਿ ਨਹੀਂ ਕਹਿੰਦੇ ਅਗਲੇ ਕੀ ਵਾ ਤੁਹਾਡਾ ਤਰਸੀ ਨਹੀਂ ਕਰਦੀ ਤੇ ਆਪਣੇ ਕੋਲੋਂ ਹੀ ਨੰਬਰ ਬਣਾਉਂਦੀ ਹੋਵੇ ਬਣਾਉਂਦੀ ਹੋਵੇ ਅੱਜ ਕੱਲ ਇਹ ਵੀ ਕੁਝ ਬੜਾ ਚੱਲਣ ਡਿਆ ਇੱਥੇ ਆ ਹੀ ਜਾਂਦੀ ਫੋਨਾਂ ਤੇ ਜੂ ਕਹਿਣ ਲਈ ਆ ਮੈਨੂੰ ਤੇ ਬੜਾ ਚਿਰ ਹੋ ਗਿਆ ਸੱਚੀ ਉਹਨੇ ਮਿਲੀ ਨਾ ਕੋਈ ਗੱਲ ਨਹੀਂ ਕੀਤਾ ਹੁਣ ਤੇ ਸਾਨੂੰ ਉਹਨੇ ਉਹੀ ਮਨਾ ਕਰਤਾ ਸਾਡੇ ਕਿ ਭਤਾ ਆਉਣਾ ਜਾਣਾ ਕਿ ਨਹੀਂ ਜੇ ਕਦੇ ਆਉਗੀ ਤੇ ਮੈਂ ਤੈਨੂੰ ਫੋਨ ਕਰੂੰਗੀ ਉਹਨੇ ਕਹਿਤਾ ਕਿ ਤੁਸੀਂ ਕੁਝ ਵੀ ਨਾਲ ਲਿਆਉਂਦੇ ਕਿ ਵੱਡੋ ਹੀ ਨਾ ਜੇ ਲਿਆਉਣਾ ਤੇ ਸਭ ਕੁਝ ਲਿਆਓ ਨਹੀਂ ਤੇ ਆਓ ਹੀ ਨਾ ਹਾ ਹਾ ਇਹਨੂੰ ਹਮ ਪੱਛੀ ਲਾਓ ਪਰ ਤਾਂ ਇਹਨਾਂ ਨੂੰ ਫੋਨ ਫੋਨ ਕਰਿਆ ਉਹਨੂੰ ਤਫਾ ਕਰੋ ਤਾਂ ਅਸੀਂ ਕੀ ਲੈਣਾ ਉਹਦੇ ਕੋਲ ਆਪੇ ਵੇਖਿਓ ਨਹੀਂ ਆਉਣਾ ਹੀ ਫੇਰ ਇੱਥੇ ਜੋ ਮਰਜੀ ਹੋ ਜੇ ਬੈ ਜਾ ਮੈਂ ਚਾਹ ਬਣਾ ਚੀਆ ਨਹੀਂ ਚਾਹ ਤੇ ਹੀ ਰਹਿਣੀ ਦੋ ਮੈਨੂੰ ਨਾ ਕਿੰਨੇ ਦਿਨ ਹੋ ਗਏ ਹੈਗਾ ਮੈਂ ਮੈਂ ਜਾ ਕੇ ਆਉਣਾ ਭਾਵੇਂ ਜੋ ਮਰਜ਼ੀ ਹੋ ਜੇ ਨਹੀਂ ਕਿੰਨੇ ਕਿ ਦਿਨ ਨੇ ਟਾਈਮ ਨਹੀਂ ਜੇ ਲੱਗਦਾ ਉਧਰ ਬੱਚੇ ਵੀ ਸਕੂਲ ਜਾਂਦੇ ਨੇ ਉਹਦੇ ਸਕੂਲ ਤੋਂ ਆਣ ਕੇ ਰੋਟੀ ਪਾਣੀ ਉਹਨਾਂ ਨੂੰ ਦੇਣਾ ਬਣਾਉਣਾ ਸੱਚੀ ਸਾਰਾ ਦਿਨ ਲੰਘ ਜਾਂਦਾ ਈ ਹੂੰ ਚਲੋ ਕੋਈ ਗੱਲ ਨਹੀਂ ਤੂੰ ਨਾ ਟੈਨਸ਼ਨ ਲੋ ਜ਼ਿਆਦਾ ਐਵੇਂ ਕੀ ਸੋਚੀ ਜਾਂਦੇ ਜਨ ਨਾਲ ਉਹਦੇ ਪਿੱਛੇ ਸੋਚਣ ਦੇ ਜਿਹਨੂੰ ਤੁਹਾਡੇ ਘਰ ਦੀ ਸੁਨਾਸ ਹੀ ਨਹੀਂ ਹੈਗੀ ਮਾਸਾ ਜੇ ਉਹਨੂੰ ਸਾਰ ਹੁੰਦੀ ਨਾ ਤੋ ਐਦਾ ਕਰਦੀ ਕਿਉਂ ਹੂੰ ਆ ਵੀ ਨਾ ਭੰਦੇ ਮਾਨਾ ਹੁਲਾ ਕਰੋ ਕੁਛ ਨਹੀਂ ਹੁੰਦਾ ਦਫਾ ਕਰੋ ਨੂੰ ਕਰਾਂ ਇਹ ਕੰਮ ਤੇ ਚਲ ਜਾਂਦੇ ਮੁੰਡਾ ਸਕੂਲੇ ਚਲ ਜਾਂਦਾ ਤੇ ਮੈਂ ਚੂਰਦੀ ਰਹਿਣੀ ਬੈਠੀ ਚੋਰ ਚੋਰ ਕਿਸੇ ਰਾਜ ਹੈ ਵੀ ਕੀ ਅੱਗੇ ਉਹ ਤਾਂ ਗੱਲ ਵਾ ਹਾਂ ਤੇ ਉਹਦਾ ਕੀ ਜਾਨਾ ਵਾ ਨਹੀਂ ਉਹਦਾ ਕੀ ਜਾਨਾ ਹਾਂਜੀ ਜੇ ਤਨ ਮੈਂ ਇੱਕ ਸੁਣਾ ਦਵਾਂ ਤੇ ਹਾਂ ਜੋਤੀ ਕਿਹੜੀ ਤੁਸੀਂ ਐਂਦਾ ਕਰੋ ਜਾਂਦੇ ਦੇ ਹੈਗੇ ਭਾਜੀ ਕੰਮ ਤੇ ਉਹਦੇ ਵਿੱਚ 1000 ਦੋ ਰੱਖ ਕੇ ਤੇ ਕਮੇਟੀ ਸ਼ੁਰੂ ਕਰ ਲੋ ਹਾਂ ਕੋਈ ਇੱਕ ਜਿ ਕਿ ਕਮੇਟੀ ਜਿਹੜੀ ਪਹਿਲੀ ਬੋਲੀ ਹੈ ਨਾ ਉਹ ਦੇਣੀ ਪੈਣੀ ਪੂਰੀ ਤੇ ਬਾਅਦ ਵਿੱਚ ਤਾਂ ਘਟਾਵਾਦਦਾ ਹੁੰਦਾ ਹੀ ਰਹਿੰਦਾ ਵਾ ਤੁਹਾਨੂੰ ਪਤਾ ਇਦਾਂ ਘਰਾਂ ਵਿੱਚ ਪੈਸਾ ਨਹੀਂ ਜੇ ਜਮਾ ਹੁੰਦਾ ਤੇ ਜੇ ਓਕੇ ਪਰ ਵਲ ਟਾਈਮ ਦੀ ਲੋੜ ਪਵੇ ਨਾ ਪੰਡਾ ਫੜ ਕੇ ਵਰਤੇ ਤੇ ਲਿੰਦਾ ਨਾ ਇਹ ਤਾਂ ਗੱਲ ਹੈਗੀ ਜੀ ਉਤੀ ਪਰ ਹਜੇ ਤੇ ਲੋਕਾਂ ਦੇ ਦੇਣ ਵਾਲੇ ਵੀ ਬੜੇ ਆ ਪੈਸੇ ਪਹਿਲਾਂ ਹੀ ਦੀ ਚੁੱਕ ਚੁੱਕ ਕੇ ਵਰਤੇ ਆ ਤੇ ਦੂਜੀ ਗੱਲ ਇਹ ਵੀ ਉਹ ਵੀ ਕਈ ਵਾਰ ਤੇ ਫਿਰ ਦਿਹਾੜੀ ਤੇ ਜਦੋਂ ਆ ਮੇਲੇ 'ਚ ਨਹੀਂ ਜਾਂਦਾ ਦਿਹਾੜੀ ਉਹਨਾਂ ਨੇ ਪੈਸੇ ਕੱਟ ਲੈਣੇ ਆ ਆਹੋ ਵਿੱਚ ਮੈਂ ਤੁਹਾਡੀ ਗੱਲ ਨਾਲ ਸਹਿਮਤ ਆ ਹੱਥ ਘੋਟ ਗਏ ਇਹੋ ਜੇ ਕੰਮ ਹੁੰਦੇ ਨੇ ਕਮੇਟੀਆਂ ਤੁਹ ਜੇ ਹੀ ਹੁੰਦਾ ਐ ਇੱਕਦਮ ਰਕਮ ਕੱਢਣ ਲੱਗੀਆਂ ਤੇ ਘਰਾਂ ਚ ਨਹੀਂ ਜੇ ਨਿਕਲਦੀਆਂ ਜਿਹੜਾ ਇਹ ਕਿਸੇ ਗਾੜੀ ਹੱਥ ਡਾਉਣੇ ਕਦੀ ਕਿਸੇ ਗਾੜੀ ਡੋੜੇ ਆ ਉਹਦੇ ਨਾਲ ਤੇ ਬਹਤਰ ਚੰਗਾ ਉਹ ਕਮੇਟੀ ਪਾਈ ਪਾ ਲਈਏ ਇਹ ਤਾਂ ਗੱਲ ਹੈ ਹੀ ਤੇ ਮੇਰੀ ਤੁਹਾਨੂੰ ਸਲਾਹ ਮੰਨੋ ਤੇ ਇੱਕ ਕਮੇਟੀ ਛੋਟੀ ਜੀ ਪਾਈ ਛੱਡੋ ਤੇ ਫਿਰ ਏਦਾਂ ਵਾਪੇ ਹੁਣ ਜਿੱਦਾਂ ਤੁਹਾਡੇ ਆਣ ਕਮਾਣ ਕੋਈ ਪੈਂਦੀਆਂ ਕਮੇਟੀਆਂ ਤੋਂ ਪਾਈ ਆ ਕਦੀ ਮੈਂ ਪਾਈਆਂ ਵਾ ਕਮੇਟੀਆਂ ਮੇਰੇ ਦੋ ਕਮੇਟੀਆਂ ਪਾਈਆਂ ਵਾ ਹੁਣ ਮੇਰੇ ਕੋਲ ਤੁਹਾਨੂੰ ਪਤਾ ਕਿੱਥੋਂ ਇੰਨੇ ਪੈਸੇ ਨਿਕਲਦੇ ਨੇ ਕਮੇਟੀ ਪਾਈ ਆ ਥੋੜੀ ਜਿਹੀ ਜਦੋਂ ਜਾਂਦੀ ਆ ਤੇ ਮੈਂ ਚੁੱਕ ਲੈਨੀ ਆ ਵਾਰ ਕਈ ਵਾਰ ਕਹ ਦਿੰਦੇ ਆ ਨਾ ਕਿ ਕਮੇਟੀਆਂ ਪਾ ਲਈਦੀਆਂ ਵਾ ਤੇ ਮੁੜ ਕੇ ਉਹ ਕਮੇਟੀਆਂ ਮਾਰਨਦੇ ਅਸੀਂ ਤੇ ਫੇਰ ਉਹ ਵਾਲੋ ਉਹ ਕਮੋਨਾ ਤੇ ਉਹ ਖਾਣਾ ਜੇ ਨਹੀਂ ਵੀ ਹੁੰਦਾ ਤਾਂ ਤੁਸੀਂ ਡਰੋ ਨਾ ਮੈਂ ਜੰਮੀ ਮੇਰੀ ਚੁੱਕਦੀ ਆ ਤੁਹਾਡੀ ਇਹ ਕਮੇਟੀ ਤੁਸੀਂ ਪਾ ਲਓ ਠੀਕ ਵਾ ਚੰਗੇ ਰਹੋਗੇ ਤੁਸੀਂ ਚੱਲ ਕੋਈ ਨਹੀਂ ਫੇਰ ਤੁਸੀਂ ਜੇ ਪਾਉਗੀ ਨਾ ਕਮੇਟੀ ਤੇ ਫੇਰ ਫੋਨ ਕਰਕੇ ਦੱਸ ਦੇ ਹਾਂ ਚੰਗਾ ਮੈਂ ਤੁਹਾਨੂੰ ਜ਼ਰੂਰ ਜੇਤੇ ਨਾ ਫੋਨ ਕਰਾਂਗੀ ਆਈ ਨਹੀਂ ਮੇਸੇ ਕਰ ਵਾਸਤੇ ਹੀ ਮੈਂ ਤਾਂ ਮ斜ਾ ਦਿੰਨੀ ਵੀ ਕਮੇਟੀ ਪਾ ਲਓ ਠੀਕ ਠੀਕ ਵਾ ਹਾਂ ਤੇ ਅਮੀ ਕਦੀ ਕਿਹ ਕੋ ਪਿਆ ਹੈ ਮੰਗਣੇ ਕਦੀ ਕਿਹ ਕੋ ਮੰਗਣੇ ਇਸ ਤੋਂ ਬਿਹਤਰ ਹੈ ਕਿ ਆਪਣੀ ਇੱਕ ਕਮੇਟੀ ਪਾਈ ਹੋਵੇ ਨਾ ਕਿ ਦੀ ਹਿੜਕ ਤੇ ਨਾ ਕਿ ਦੀ ਕਿਹ ਮੰਗਣਾ ਬੜਾ ਔਖਾ ਜੋਤੀ ਕਿਹ ਦੀ ਗਾੜੀ ਹੱਥ ਵਿੱਚ ਹੈ ਜਾਣਾ ਬੜਾ ਔਖਾ ਵਾ ਡਾਇ ਨਹੀਂ ਜਾਂਦਾ ਭੈਣ ਜੀ ਕਿੰਨਾ ਨੀਵਾ ਹੋ ਕੇ ਬੰਦਲੇ ਫੇਰ ਕੇ ਪੰਗਣਾ ਬਈ ਬੜਾ ਕੋ ਸੋਚ ਵਿਚਾਰ ਕਰ ਕੇ ਫੇਰ ਘਰੋਂ ਤੁਰੀਦਾ ਫੇਰ ਵੀ ਆਤੀ ਦਾ ਫਿਰ ਇਹ ਵੀ ਸੋਚੀਦਾ ਵਾ ਪਤਾ ਨਹੀਂ ਅਗਲੇ ਕਿਹੜੇ ਮੂੰਹ ਬੋਲਣਾ ਮੂੰਹ ਨਹੀਂ ਬੋਲਣਾ ਪਰ ਮੈਂ ਚਾਰ ਗੱਲਾਂ ਇਤਨੀ ਸੁਣਾਦਨੀਆਂ ਗਾੜੀ ਉਹ ਤਾਂ ਗੱਲ ਵਾ ਤੇ ਫੇਰ ਸ਼ਰਮਿੰਦਿਆ ਤਰੋਂ ਆਉਣਾ ਮੂੰਹ ਠਾਂ ਕਰਕੇ ਮੂੰਹ ਤੇ ਕੋਈ ਨਾ ਆਕੂਗਾ ਅਸੀਂ ਆ ਜਾਾਂਗੇ ਬਾਹਰ ਤੇ ਮੁਰ ਕੇ ਬਾਹਰ ਬੈਠੇ ਪਿੱਛੇ ਲੋਕੀ ਗੱਲਾਂ ਕਰ ਰਹੇ ਆ ਕਰਦੇ ਆ ਤੇ ਹੈ ਹੀ ਆ ਹਾਂ ਜੇ ਤੇ ਮੈਂ ਬਣਾਉਣੀ ਘੁੱਟ ਕੇ ਚਾ ਨਹੀਂ ਨਹੀਂ ਤੂੰ ਬੋਹ ਕਰੋ ਨਾ ਸਰ ਮੈਂ ਫੇਰ ਜਾਵਾ ਨਹੀਂ ਕੋਈ ਨਹੀਂ ਬੈਠ ਜਾਓ ਨਹੀਂ ਆ ਕਰੋ ਤਾਂ ਨੇ ਰਹੋਂਦੇ ਆ ਵਾ ਕੀ ਬਣਾਉਣ ਲੱਗੇ ਜੇ ਮ ਆਉਂ ਸਮਾਦ ਲੱਗਦੀ ਆ ਤਾਂ ਬਣਾ ਲਓ ਚਲ ਟਾਈਮ ਨਹੀਂ ਚਲੋ ਬਹਿ ਜਾ ਤੂੰ ਨਹੀਂ ਇਹ ਗੱਲ ਬਾਰੇ ਨੇ ਸੋਚਿਓ ਜ਼ਰੂਰ ਜੰਨਾ ਹਾਂ ਠੀਕ ਵਾ ਆ ਚੰਗਾ ਫਿਰ ਫਿਰ ਆਵੀ ਘੜੀ ਬਹਿਣ ਵਾਲੀ ਚੰਗਾ ਆ ਨਹੀਂ ਕੋਈ ਨਹੀਂ ਆਵਾਂਗੀ ਮੈਂ ਐਦਵਾਰ ਆਵੀ ਕਿਸੇ ਦਿਨ ਤਾਂ ਸਾਰਾ ਦਿਨ ਰਵਾਂਗੀ ਨਿਆਣੇ ਨਾਲ ਕੀ ਆਉਂਗੀ ਹਾਂ ਨਿਆਣੇ ਨਾਲ ਆਵੇਂ ਚੰਗਾ ਹਾਏ ਹਾਏ ਸਿਆਣਿਆਂ ਦੀ ਗੱਲਵਾ ਵੀ ਅਕਲ ਕਿਸੇ ਦੇ ਪ્યો ਦੀ ਨਹੀਂ ਹੁੰਦੀ ਅਕਲ ਆਪੋ ਹੀ ਹੁੰਦੀ ਆ ਗੱਲ ਜੋਤੀ ਦੀ ਸਹੀ ਆ ਹਾਂ ਨੂੰ ਤਾਂ ਵਾਕਿਆ ਖੂ ਖਾ ਲਈਦੇ ਆ ਆਉਂਦਾ ਨਾ ਇਹਦਾ ਡੈਡੀ ਉਦੇ ਦਾ ਨਾ ਕਰਦੀਆਂ ਗੱਲ ਉਹਦੇ ਨਾਲ ਅਸਾਂ ਤੂੰ ਜਾਣਾ ਪਾਰਟੀ ਤੇ ਨਹੀਂ ਮੇਰਾ ਤਾਂ ਮੁਸ਼ਕਲ ਜਿਆ ਯਾਰ ਨਹੀਂ ਮੇਰਾ ਤਾਂ ਕੰਮ ਹੀ ਬੜਾ ਰਹਿੰਦਾ ਅਜੇ ਤੇ ਮੈਂ ਸਾਰਾ ਧਿਆਨ ਅਕਸ਼ੇ ਨਕਸ਼ੇ ਦੇ ਤਿਆਰ ਕਰਨ ਉਹ ਸਾਹਿਬ ਨੇ ਮੰਗਾਈਆਂ ਨਹੀਂ ਕਰਨ ਫੈਜਦਾ ਤੇਹੀ ਤਾਂ ਸਾਹਿਬ ਨੇ ਉਹ ਜਮਾ ਕਰਾਉਣੀਆਂ ਮੈਂ ਕੰਮ ਨਾ ਪੇੜ ਲਾਂ ਅਸ਼ੀਰ ਈਗਾ ਹੋਰ ਟਾਈਪ ਕਰੋ ਰਾਮਣਾ ਫੇਰ ਹਾਂ ਐਸਾ ਗਿਆ ਏ ਤੂੰ ਐਸੇ ਐਸੇ ਮੇਰਾ ਸਾਂਡੂ ਤੈਨੂੰ ਮਿਲਿਆ ਸੀ ਆ ਹਗੁਰ ਸਾਹਿਬ ਸਿੰਘ ਕੀ ਜਾਂਦਾ ਏ ਆ ਹੋ ਜਾਂਦਾ ਉਹ ਮਿਲਦੇ ਵਿੱਚ ਕੰਮ-ਕੁਮ ਕਰਦਾ ਦਿਹਾੜੀ ਦਾ ਪਾ ਕਰਦਾ ਨੰਗ ਜਾ ਆ ਦਿਹਾੜੀ ਲਾਉਣੀ ਜਾਂਦਾ ਉਥੇ ਕੇ ਅਸਾ ਮੇਰੇ ਲਾਉਂਦਾ ਨਾ ਹੂੰ ਉਹਨੂੰ ਬੋ ਦਾ ਮੂੰਹ ਨਾ ਲਾਈ ਉਹ ਜਦੋਂ ਉਹਨੂੰ ਮੂੰਹ ਲਾ ਲਿਆ ਨਾ ਉਹਨੇ ਤੇਰੇ ਪਿੱਛੇ ਨਹੀਂ ਹਟਣਾ ਉਹ ਇਦਾਂ ਦਾ ਹੀ ਹੈ ਉਹ ਆਹ ਉਹ ਲੀਚੜੀ ਆ ਕੇ ਬਹੁਤਾ ਲੀਚੜਵਾਉ ਜਾਣ ਦੇ ਗੱਲਾਂ ਆਦੀਆਂ ਆਹ ਠੀਕ ਆ ਹੋਰ ਠੀਕ ਠਾਕ ਚਲ ਮੈਂ ਇਹਨੂੰ ਕਰਦਾ ਬਾਅਦ ਚ ਫੋਨ ਕਿੰਨਾ ਦੈਹ ਗੱਲ ਕਰਨਾ ਉਹ ਮੇਰਾ ਹੈ ਨਹੀਂ ਯਾਰ ਪਟਵਾਰੀ ਉਹ ਅੱਛਾ ਉਹ ਹੈ ਤੇ ਭਾਜੀ ਦੀ ਕੀ ਗੱਲ ਕਰੰਦਾ ਹੈ ਕਹਿੰਦਾ ਮੈਂ ਗਿਆ ਹਾਂ ਉਧਰ ਕਰਤੌਰੀ ਕਰਨ ਤੇ ਕਹਿੰਦਾ ਮਿਲਿਆ ਮੈਨੂੰ ਇੱਕ ਤੇਰੇ ਨੂੰ ਆਂਦਾ ਹੈ ਮੇਰਾ ਸੰਡੂ ਵੀ ਪਰਵਾਹੀ ਲੱਗਾ ਹੈ ਅੱਛਾ ਮੇਰੇ ਨਾਲ ਗੱਲ ਕਰਦਾ ਹੈ ਨਹੀਂ ਤੂੰ ਹੀ ਫੇਰ ਉਹਨੂੰ ਵੀ ਨੰਗ ਕਹਿੰਦਾ ਹੈ ਤੇ ਜਦੋਂ ਹੈਗਾ ਨੰਗ ਤਾਂ ਨੰਗ ਹੀ ਕਹਣਾ ਉਹ ਨੰਗ ਨੂੰ ਕੀ ਕਹਦਾ ਮੈਂ ਨਾ ਉਦੋਂ ਵੀ ਤਾਂ ਬਹਿਸ ਕੀਤੀ ਸੀ ਇਸੇ ਗੱਲ ਤੇ ਫਿਰ ਨਾਂ ਨੂੰ ਇਦਾਂ ਕਿਹਾ ਕਰੋ ਮੈਂ ਗੱਲ ਕਰ ਉਹਨੂੰ ਕਹਾਂ ਵੀ ਮੇਰੇ ਜਿੱਥੇ ਹੁੰਦਾ ਨਾ ਮੇਰੇ ਸੋਸਾਇਟੀ ਮੇਰੀ ਜਿੱਥੇ ਮੈਂ ਉਹ ਜਾਗੇ ਨਾਲ ਵਿੱਚ ਮੇਰੇ ਵਾਕ ਵੀ ਨਾ ਕੱਟਿਆ ਕਰ ਮੈਂ ਆਦਾ ਸਾਨੂੰ ਮੈਂ ਤਾਂ ਦੱਸਦੀ ਨਹੀਂ ਵੀ ਮੇਰੇ ਘਰ ਕੀ ਹੁੰਦਾ ਵਾ ਤੁਹਾਡੇ ਬਾਰੇ ਕੀ ਗੱਲਾਂ ਕਰਦੇ ਵਾ ਤੇ ਮੈਂ ਹੁਣ ਉਹਨਾਂ ਨੂੰ ਜਾ ਕੇ ਇਹ ਗੱਲ ਕਿੱਦਾਂ ਕਹਿ ਦਵਾਂ ਕਹਿੰਦਾ ਪਸੀਨੇ ਨਾਲ ਕੱਪੜੇ ਭੜੇ ਉਹਦੇ ਦੇ ਗੋਡੇ-ਗੋਡੇ ਮੁਸਕਾਏ ਉਹਦੇ ਲਾਗੋ ਮੈਂ ਕਹਾਂ ਮਿਲ ਜਾਂਦਾ ਤੇ ਕੀ ਕੋ ਮੰਗ ਕੇ ਤੇ ਨਹੀਂ ਨਾ ਖਾਂਦੇ ਮਿਹਨਤ ਕਰਕੇ ਖਾਂਦੇ ਆ ਹਾਂ ਤੇ ਘਰੇ ਮੈਂ ਤਾਂ ਮੇਰਾ ਨਾਂ ਲੈ ਆਂਦੀ ਕਿ ਜਰੂਰ ਤਾਂ ਉਹਨੂੰ ਤਾ ਕਿ ਆਪਣੇ ਭੈਣ ਭਰਾ ਦਾ ਹਰ ਕੋਈ ਨਾਮ ਲੈਂਦਾ ਹੀ ਆ ਲੈ ਐਵੇਂ ਲੜਾ ਲੋੜ ਦੀ ਮੇਰੀ ਬੇਤੀ ਕਰਾਈ ਵੀ ਇਹਦਾ ਸਾਨੂੰ ਵਿਵੇਕ ਕਿੱਥੇ ਮੈਂ ਤੇ ਕਿੱਥੇ ਉਹ ਕਹਿੰਦਾ ਨਾ ਵੇ ਇਨਸਾਨ ਨਾ ਜਿਹੜਾ ਹੈ ਨਾ ਪੈਸੇ ਨਾ ਵੱਡਾ ਨਹੀਂ ਹੁੰਦਾ ਹੋਰ ਕੰਨਾ ਵੱਡਾ ਹੁੰਦਾ ਜਿਹਦੇ ਕੋਲ ਪੈਸਾ ਵਾ ਨਾ ਉਹਦੇ ਕੋਲ ਦੁਨੀਆ ਵਾ ਸਾਰੀ ਜੋਦੋਂ ਨਾ ਕੋਈ ਬਿਮਾਰੀ ਲੱਗ ਜਾਂਦੀ ਹੈ ਨਾ ਤੇ ਉਦੋਂ ਪੈਸਾ ਕਿਹੇ ਕੰਮ ਨਹੀਂ ਆਉਂਦਾ ਲੋਕੀ ਨਾ ਲੈ ਲੈ ਕੇ ਨਾ ਪੈਸੇ ਤੇ ਹਸਪੀਟਲਾਂ ਚ ਤੁਰੇ ਫਿਰਦੇ ਆ ਤੇ ਪੈਸਾ ਜਿਹੜਾ ਵਾ ਨਾ ਉਹ ਬਿਮਾਰੀਆਂ ਠੀਕ ਨਹੀਂ ਫਿਰ ਕਰਦਾ ਹੈਗਾ ਅਸਲ ਤੇ ਨਾ ਹੀ ਪੈਸਾ ਜਿਹੜਾ ਵਾ ਇਨਸਾਨ ਨੂੰ ਚੱਕ ਕੇ ਲ ਜਾਂਦਾ ਵਾ ਚੱਕ ਕੇ ਵੀ ਭੈਣ ਭਰਾ ਹੀ ਲੈ ਕੇ ਜਾਂਦੇ ਆ ਜਿਹੜਾ ਭੁੱਖੇ ਨਗੇ ਉਹਨਾਂ ਨੂੰ ਬਿਮਾਰੀ ਨਹੀਂ ਲੱਗਦੀ ਉਹ ਬਿਮਾਰੀਆਂ ਵੱਜ ਜਾਂਦੇ ਉਹਨਾਂ ਨੂੰ ਲੱਗਦਾ ਬਿਮਾਰੀ ਲੱਗੋ ਨੰਗੀਆਂ ਦੀਆਂ ਦੇ ਪਰ ਉਹਨਾ ਫੇਰ ਵੀ ਭੈਣ ਬਣਾਵਨ ਬਣਾਈ ਹੁੰਦੀ ਉਹਨਾਂ ਨੇ ਤੇ ਫੇਰ ਵੀ ਜਾਣ ਪਹਿਚਾਨ ਕੱਢੀ ਨਾ ਵੀ ਮੇਰਾ ਸੰਡੂ ਆ ਤੁਸੀਂ ਤਾਂ ਕਿਹਨਾਂ ਜਾਣ ਪਹਿਚਾਨ ਵੀ ਨਹੀਂ ਕਰਦੇ ਕਿ ਉਹ ਮੇਰਾ ਸੰਡੂ ਆ ਤਾਂ ਮੈਨੂੰ ਵੀ ਲੋੜਾ ਕੱਢਦੀ ਉਹਦੇ ਨਾਲ ਐਨਾ ਪੈਸੇ ਦਾ ਹੰਕਾਰ ਨਾ ਚੰਗਾ ਨਹੀਂ ਹੁੰਦਾ ਮੈਂ ਤਾਂ ਤਾਂ ਗੱਲ ਵੀ ਨਹੀਂ ਕਰਦੀ ਉਹਨਾਂ ਦੇ ਨਾਲ ਉਹਨਾਂ ਦੀ ਹੁਣ ਤੇ ਭਰੇ ਆ ਕਿ ਹੁਣ ਜੋ ਤੁਸੀਂ ਗੱਲ ਉਹਨਾਂ ਕਿਸੇ ਨਾਲ ਕਰਨ ਦਿਆ ਵੀ ਉਹ ਨੰਗ ਵਾਜੀਬ ਉਹ ਤੇ ਫਿਰ ਮੈਨੂੰ ਗੁੱਸਾ ਚੜ ਲੱਗਦਾ ਆਪਣੀ ਭੈਣ ਨੂੰ ਕਹਿਦੀ ਵੀ ਉਹਨੇ ਸਮਝਾਇਆ ਥੋੜਾ ਜਿਹਾ ਵੀ ਜਵੇਂ ਜਣੇ ਖੜਨ ਲੱਗੇ ਤਾਂ ਮੇਤ ਜਾਗਵਾਕ ਵੀ ਨਾ ਕਰਨ ਦਿਆ ਵਾ ਕਰ ਮੈਂ ਤਾਂ ਤੁਹਾਡੀ ਇੱਜ਼ਤ ਬਣਾਉਂਦੀ ਰਹਿਣੀ ਆ ਪੀਓ ਚੰਗੇ ਆ ਚੰਗੇ ਤੇ ਤੁਸੀਂ ਹੱਦ ਕਰ ਦਿੰਦੇ ਆ ਮੈਂ ਵੀ ਆਪਣੀ ਭੈਣ ਨੂੰ ਕਹਿਦੀ ਆਪਣੇ ਭਾਜੀ ਨੂੰ ਕਹਿਦੀ ਕਿਦਾਂ ਮੈਂ ਕਹਾਂ ਤੁਹਾਨੂੰ ਉਹਨਾਂ ਨੂੰ ਤੋੜ ਕੇ ਕਿਹਾ ਜਾ ਸਕਦਾ ਕਿਸੇ ਨੂੰ ਇਦਾਂ ਕਿਉਂਕਿ ਆ ਕਿਹਨੂੰ ਜਾ ਸਕਦਾ ਆਪ ਹੀ ਫਿਰ ਕਹਿ ਲਿਓ ਆ ਵੀ ਕਹਿ ਲਿਓ ਆ ਵੀ ਆਪ ਹੀ ਕਹਿ ਲਓ ਜੇ ਜਣੇਖਾਨੇ ਨੂੰ ਨੰਗ ਨੰਗ ਕਹੀ ਜਾਂਦੇ ਆ ਤੇ ਫਿਰ ਆਪ ਹੀ ਜਾ ਕੇ ਕਹਿ ਲਿਓ ਉਹਨਾਂ ਨੂੰ ਹੱਦੀ ਕੋਈ ਵੀ ਇਹ ਤੁਹਾਡੇ ਵਾਲੀ ਜਿਹੜਾ ਹੈ ਨੰਗ ਨੰਗੀ ਨੋ ਨੰਗੀ ਕਹਿਣਾ ਗਲੇਟ ਮਕਰਮਲ ਸੁਭਾ ਕੋ ਗਲੇਟ ਜੇ ਛੁੱਟੀ ਜਾਂਦੇ ਆ ਆਪਣੇ ਹੈ ਉਹਨ ਤੇ ਆਤਮਾ ਇਮੋਸ਼ਨਲ ਬਲੈਕਮੇਲ ਕਰਦਾ ਸਾਰਿਆਂ ਨੂੰ ਆਂਦੇ ਆ ਤਾਨੂੰ ਲੱਗਦਾ ਹੋਊਗਾ ਹੁਣ ਮੈਂ ਗਈ ਕਿ ਮੈਨੂੰ ਤਾਂ ਉਹਨੇ ਕੁਝ ਨਹੀਂ ਇਦਾਂ ਦੀ ਗੱਲ ਕੀਤੀ ਤੈਨੂੰ ਨਹੀਂ ਕਿ ਤੂੰ ਦੱਸਣੀ ਮੈਨੂੰ ਵੀ ਗਈ ਨਹੀਂ ਗਈ ਉਹ ਸੱਚ ਥੋੜੀ ਦੱਸਣਾ ਮੈਨੂੰ ਸਾਚੀ ਦੱਸਦੀ ਆਣ ਕੇ ਸਾਰਾ ਕੁਝ ਤੁਹਾਨੂੰ ਮੈਨੂੰ ਨਹੀਂ ਸੱਚ ਚੋਰੀਆਂ ਕਮੋਣੀ ਤੂੰ ਕਿ ਬੇ ਕੀ ਚੋਰੀਆਂ ਕਮਾਈਆਂ ਐਵੇਂ ਨਹੀਂ ਕਿ ਇਹਨੂੰ ਕਹੀਦਾ ਹੁੰਦਾ ਰੱਬ ਤੋਂ ਡਰੀਦਾ ਹੁੰਦਾ ਵਾ ਇਹਨਾਂ ਹੰਕਾਰ ਜਿਹੜਾ ਨਾ ਉਹ ਚੰਗਾ ਨਹੀਂ ਹੁੰਦਾ ਇਹ ਸੰਹਕਾਰ ਕੀ ਗੱਲ ਤੁਹਾਨੂੰ ਸਿਰਫ ਪੈਸੇ ਦਾ ਹੰਕਾਰ ਰਹਮਤ ਨੂੰ ਹੈ ਰੱਬ ਨੂੰ ਹੈ ਰੱਬ ਨੂੰ ਕਮਾਉਣਾ ਮੈਂ ਕਮਾਈ ਕਰਦਾ ਮੈਂ ਤੇ ਜਿਹੜਾ ਜਦੋਂ ਪਰਮਾਤਮਾ ਜਿਹੜਾ ਵਾ ਨਾ ਤੇ ਕੱਖ ਤੋਂ ਲੱਖ ਕਰ ਦਿੰਦਾ ਤੇ ਲੱਖ ਤੋਂ ਕੱਖ ਕਰ ਦਿੰਦਾ ਜੀ ਪਰ ਪਰਮਾਤਮਾ ਤੋਂ ਨਾ ਡਰ ਕੇ ਰਹਿਦਾ ਹੁੰਦਾ ਜਿਹੜਾ ਇਨਸਾਨ ਆ ਉਹ ਨਾ ਪਰਮਾਤਮਾ ਦੇ ਬਣਾਇਆ ਆ ਗਰੀਬ ਵੀ ਉਹਨੇ ਬਣਾਇਆ ਵਾ ਤੇ ਅਮੀਰ ਵੀ ਉਹਨੇ ਬਣਾਇਆ ਵਾ ਰੱਬ ਕੱਲਾ ਉਹਨਾਂ ਦਾ ਨਹੀਂ ਆ ਮੈਂ ਵੀ ਮੈਂ ਵੀ ਰੱਬ ਦਾ ਨਾਲੇ ਨਾ ਮੇਰਾ ਵੀ ਰੱਬ ਹੈਗਾ ਤੇ ਫਿਰ ਰੱਬ ਦੇ ਬਣਾਏ ਇਨਸਾਨਾਂ ਨੂੰ ਮਾੜਾ ਨਹੀਂ ਕਹਿੰਦਾ ਹੁੰਦਾ ਮਾੜਾ ਨਹੀਂ ਪਈ ਰੱਬ ਦਾ ਇੱਕ ਪਤਾ ਨਹੀਂ ਕਿੱਥੋਂ ਜਦੋਂ ਕਦੇ ਨਾ ਬੈ ਕੇ ਕੋਈ ਉਹਨਾਂ ਨੇ ਕਿ ਪਾਰਟੀ ਤੇ ਜਾਣ ਨੂੰ ਕਹਿੰਦੇ ਮੈਂ ਕਿਹਾ ਚਲ ਮੈਂ ਨਹੀਂ ਜਾਣਾ ਮੈਂ ਕੋਈ ਕੰਮ ਕਰਨਾ ਹੈ ਮੇਰੀ ਫਾਈਲਾਂ ਪੂਨਾਂ ਤਿਆਰ ਨਾਲੀਆਂ ਲਾਗੇ ਆ ਕੇ ਬਹਿ ਜਾਂਦੀ ਛ ਫੱਬ ਕੇ ਨਾਲ ਲੜਨ ਨੂੰ ਤੇ ਮੈਂ ਉੱਠ ਕੇ ਚਲ ਜਾਨੀ ਆ ਆ ਵੀ ਮੈਂ ਉੱਠ ਕੇ ਚਲ ਜਾਨੀ ਆ ਪਰ ਮੇਰੇ ਭੈਣ ਭਰਾ ਹੋਣ ਇਦਾਂ ਨਹੀਂ ਕਹਿਣਾ ਹੈਗਾ ਭੈਣ ਭਰਾ ਆ ਸਮਟ ਗਏ ਆ ਤੂੰ ਹੀ ਅਸਮਟ ਗਏ ਆ ਜਿੱਥੇ ਭੈਣ ਭਰਾ ਮਨੇ ਖਾਜਣਾ ਨਾ ਉੱਥੇ ਪੈਸੇ ਨੇ ਨਹੀਂ ਖੜਨਾ ਹੈਗਾ ਤੇ ਆਪਾਂ ਉਹਨਾਂ ਕਰਕੇ ਆਪਣੇ ਘਰ ਦੇ ਨਾਲ ਕਲਾ ਰੱਖਿਆ ਕਰ ਜਿੱਦਾਂ ਮੈਂ ਰਹਿਣਾ ਨਾ ਉਦਾਂ ਰਹਿਣਾ ਮੈਂ ਤੁਹਾਨੂੰ ਕੁਛ ਹੋਰ ਬਾਰੇ ਪਹਿਲਾਂ ਕਿਹਾ ਹੈ ਜੋ ਤੇ ਫੋਨ ਤੇ ਵੀ ਉਹਨਾਂ ਦੀਆਂ ਚੁਗਲੀਆਂ ਦਿਆਈ ਕਿ ਮੈਂ ਕਹਿਣਾ ਹੀ ਕਹਿਣਾ ਮੇਰਾ ਘਰੜ ਮੇਰੀ ਕਮਾਈ ਨਾ ਚੱਲਦਾ ਚੱਲਦਾ ਤੇ ਚੱਲਦਾ ਰਹੇ ਪਰ ਮੇਰੇ ਭੈਣ ਭਰਾਵਾਂ ਨੂੰ ਕਿਹਨੇ ਮਾੜਾ ਨਹੀਂ ਕਹਿਣਾ ਹੈਗਾ ਮੇਰੇ ਲੱਗੋ ਤੈਨੂੰ ਨਾ ਮੰਗ ਕੇ ਨਹੀਂ ਉਹ ਖਾਂਦੇ ਮੇਰੇ ਲੱਗੋ ਤੁਹਾਡੇ ਕੋ ਵੀ ਹਾਂ ਸਾਨੂੰ ਦੇ ਦਿਓ ਤੇ ਮੈਂ ਦੋਵੇਂ ਕਿਉਂ ਨੂੰ ਮੈਂ ਬੰਨਰ ਕੋ ਕਮਾਏ ਜਿੱਦਣ ਮੰਗਣ ਆਉਣਗੇ ਨਾ ਉਹਦਾ ਨਾਂ ਦਿਓ ਤੇ ਐਦਾਂ ਨਹੀਂ ਕਹਿਣਾ ਹੈਗਾ ਕਿਸੇ ਨੂੰ ਕਹਿਣਾ ਨਹੀਂ ਹੈ ਮੈਂ ਤੇਰੇ ਕਹਿ ਤੈ ਚੱਲਣਾ ਨਾ ਤੁਹਾਡਾ ਨਾ ਕੋਈ ਵਾਰੀ ਆ ਸਕਦਾ ਉਹ ਨੀ ਉਹਦੀ ਮੂੰਹ ਚੋਕੇ ਲੜਨਾ। ਉਹ ਨੰਗ ਨੂੰ ਨੰਗ ਨਹੀਂ ਕਹਿਣਾ ਤਾਂ ਕੀ ਕਹਿਣਾ? ਮੂਹੜੀ ਖਰਾਬ ਕਰਤਾ ਸਾਰਾ। ਆ ਗਏ? ਹਾਂ ਆ ਗਏ ਹਾਂ ਲੈ। ਤੇ ਫਨ ਪਾਣੀ ਪਾਣੀ ਪਿਆਲ ਦੇ ਘੁੱਟ। ਪਾਣੀ ਵੀ ਮੱਲੇ ਨਹੀਂ ਇਹਦੇ ਵਿੱਚ। ਇੱਥੇ ਲਿਆ ਘੁੱਟ ਕਾ। ਲੈ ਨਹੀਂ। ਕਮੀਜ਼ ਹੀ ਬੜਾ ਟੰਗਿਆ ਪਿਛਿਓ। ਹੈ? ਉਹ ਉਹਦਾ ਮੋਟਰਸਾਈਕਲ ਤੇ ਮਗਰ ਬੈਠਾ ਆਇਆ ਨਾ ਉਹਦੇ ਅਛਾ ਮੋਣ ਦੇ ਠੀਕ ਆ ਤੋ ਉਥੋਂ ਤੁਰ ਕੇ ਇਹ ਦੇ ਵੇਖ ਤਾਂ ਮੁੜਕੋ ਮੁੜਕੀ ਹੋ ਗਿਆ ਸਰੀਰ ਚੱਲ ਵੀ ਮੈਂ ਪਾਣੀ ਲਿਓ ਨੀ ਪਹਿਲਾਂ ਹੁਣ ਫਰਿਜ ਦਾ ਪਾਣੀ ਜਿਹੜਾ ਨਾ ਗਲਾ ਬੜਾ ਫੜਦਾ ਹੀ ਉੱਠ ਰਿਹਾ ਪਾਣੀ ਆਹੋ ਰਲਾਦਾ ਨਹੀਂ ਦੇ ਵਿੱਚ ਨਹੀਂ ਨਹੀਂ ਠੀਕ ਆ ਵਾਹ ਗੁਰੂ ਉਹਦੇ ਇੱਥੇ ਹੀ ਹੁਣਾ ਵਾਂ ਕਿਤੇ ਉਹ ਵੀ ਅਛਾ ਮੈਨੂੰ ਲੱਗਦਾ ਇਥੇ ਉਧਰ ਬਾਹਰ ਨਿਕਲ ਗਿਆ ਹੋਣਾ ਵਾ ਤੇ ਥੱਕੀ ਜਾਈਦਾ ਸਾਰ ਥਕਣਾ ਹੀ ਆ ਕਿ ਹੋਰ ਕੀ ਆ ਸਾਰੀ ਦਿਹਾੜੀ ਟੁੱਟ ਟੁੱਟ ਮਰਨ ਵਾਲੀ ਗੱਲ ਵਾ ਕੇ ਹਾਂ ਚੱਲ ਕੋਈ ਨਹੀਂ ਇਹ ਆ ਵੀ ਸਰੀਰ ਚੱਲ ਬੈ ਜਾਂਦੇ ਚੰਗਾ ਲੱਗਦਾ ਹਾਂ ਜੋਤੀ ਆਈ ਅੱਜ ਹੂੰ ਜੋਤੀ ਆਈ ਸੇਲੀ ਮੇਰੀ ਅੱਛਾ ਕੀ ਜਾਂਦੀ ਕੋਈ ਨਹੀਂ ਠੀਕ ਠਾਕ ਇਧਰਾਂ ਦੀ ਚਾਚੀ ਘਰ ਆਈ ਜਾਂਦੀ ਮੈਂ ਹਮੇ ਉਹ ਕਹਾਂ ਤਾਂ ਮੈਂ ਤੂੰ ਉਹਦੇ ਕਿਤੇ ਸੁਪਨਾ ਹੀ ਹੋ ਗਈ ਕਿ ਤੇਰਾ ਜੀ ਨਹੀਂ ਕਰਦਾ ਤੇਰਾ ਉਹਨੂੰ ਇੱਥੇ ਬਹਿ ਜਾ ਅੱਛਾ ਤੇ ਆਂਦੇ ਇਦਾਂ ਹੀ ਨਿਆਣੇ ਨੇ ਉਹਨੇ ਸਕੂਲੇ ਚਲ ਜਾਂਦੇ ਤਾਂ ਕਰਕੇ ਨਾਲ ਆਂਦੀ ਮੇਰੀ ਨਾਨ ਆਈ ਉਹਨੇ ਕਹਿਣਾ ਸੀ ਜੋਤੀ ਤੇਰਾ ਕਿਦਾਂ ਜੀ ਕਰ ਪਿਆ ਹਉਣ ਨੂੰ ਆਖਿਆ ਬੜਾ ਅਗਲੀ ਦਿਨ ਨਾਨ ਆਈ ਹੀ ਘਰ ਕਿਤੇ ਨਾਨ ਆਂ ਦੀਆਂ ਸਿੱਤਾਂ ਕਰਦੀ ਨਹੀਂ ਥੱਕਦੀ ਆਂਦੀ ਇੰਨੀ ਚੰਗੀ ਮੇਰੀ ਨਾਨ ਆਨ ਕਿਤੇ ਆਂਦੀ ਸਭ ਕੋ ਭਾਵੇਂ ਸਾਡੇ ਘਰ ਵਾ ਜਿੰਨਾ ਮਰਜੀ ਮੈਂ ਕੋਈ ਚੀਜ਼ ਲੈ ਕੇ ਦੇਵਾਂ ਤੇ ਦੂਣੀ ਕਰ ਕਰ ਮੇਰੇ ਉਧਰ ਹੀ ਆਂਦੀ ਨਿਆਣੇ ਆਂਦੇ ਜਾਂਦੀ ਆਂ ਜਿੰਦਰ ਕਈਆਂ ਦੇ ਦਿਲ ਵੜੇ ਰੱਜੇ ਹੁੰਦੇ ਆ ਹੂੰ ਤੇ ਕਈਆਂ ਕੋ ਪੈਸਾ ਬੜਾ ਹੁੰਦਾ ਤੇ ਦਿਲ ਨਹੀਂ ਹੁੰਦਾ ਹੌਸਲਾ ਨਹੀਂ ਪੈਂਦਾ ਹਾਂ ਦੇਣ ਨੂੰ ਕਿਹਦਾ ਜੀ ਕਰਦਾ ਕੋਈ ਚੀਜ਼ ਜੀ ਹੱਥੋਂ ਛੱਡਾਣ ਨੂੰ ਜੀ ਕਰਦਾ ਕਿ ਨਾ ਤੇ ਮੈਂ ਆਪਣੇ ਮਨ ਚ ਸੋਚਾਂ ਵੀ ਸਾਡੀ ਵੀ ਤਾਂ ਹੈਗੀ ਆ ਨਾ ਨਾਨ ਚਲੋ ਸਾਨੂੰ ਨਾ ਹੀ ਕੋਈ ਦਵੇ ਕੂਏ ਚੰਗਾ ਪਿਆਰ ਨਾਲ ਮੰਗਦੇ ਆ ਅਸੀਂ ਮੰਗਦੇ ਨਹੀਂ ਤੇ ਇਹਨਾਂ ਧੀਆਂ ਦਾ ਖਾ ਕੇ ਨਹੀਂ ਖੁਸ਼ ਅਸੀਂ ਤੇ ਉਹੀ ਨਹੀਂ ਨਹੀਂ ਇਹ ਦੇਣ ਜੋਗੇ ਨਾ ਤਾਂ ਅਸੀਂ ਖਾ ਕੇ ਵੀ ਖੁਸ਼ ਨਹੀਂ ਮੈਂ ਤੇ ਇਹੋ ਲੱਗਾ ਗੱਲ ਕਰਨ ਵੀ ਧੀਆਂ ਦੇ ਘਰੋਂ ਦੇ ਆਂਦੇ ਜਾ ਕੇ ਪਾਣੀ ਦੀ ਪੀਹਦਾ ਆਹੋ ਆਣੇ ਦੀਆਂ ਗੱਲਾਂ ਵਾ ਉਹ ਤੇ ਚਲੋ ਜੋ ਬੰਦਾ ਜਾਂਦਾ ਵਾ ਫੇਰ ਭੈਣ ਭਰਾ ਕਰਦਾ ਹੀ ਆ ਪਰ ਸਾਡੀ ਉਹ ਕੁੜੀ ਨੂੰ ਅਗਲੀ ਨਹੀਂ ਪਤਾ ਨਹੀਂ ਉਹਦੇ ਮਰਦ ਵੀ ਜਿੱਦਾਂ ਸੋਹਰੇ ਮੇਰੇ ਸਭ ਕੋ ਸੋਹਰੇ ਆ ਜਿੱਦਾਂ ਤੇ ਮੇਰਾ ਜਿਹੜਾ ਭੈਣ ਭਰਾ ਵਾ ਉਹ ਮੇਰੇ ਨਹੀਂ ਕੇ ਕੰਮ ਨਹੀਂ ਹੈਗੇ ਨਾ ਸੋਹਰੇ ਵੀ ਤੇ ਨਿੱਕਾ ਭਰਾ ਵੀ ਹਾਂ ਉਹ ਸਾਰਾ ਕੋਈ ਕੀ ਚੰਡੀਗੜ੍ਹ ਦਾ ਗੱਲ ਤੇ ਫੇਰ ਆ ਵੀ ਜਿੱਥੋਂ ਕਿਸ ਨੂੰ ਉਹੋ ਗੱਲ ਵਿੱਚ ਉਹਗਾ ਪੈਣਾ ਵਾ ਉਹਦੇ ਦਰਤੇ ਹੀ ਜਾਣਾ ਉਹਦੇ ਗੁਣ ਗਾਉਣੇ ਆ ਮੇਰੇ ਵਰਗੇ ਦੇ ਕਿੰਨੇ ਗੁਣ ਗਾਉਣੇ ਤੇ ਅੰਦਰ ਉਹ ਤਾਂ ਗੱਲ ਸਹੀ ਆ ਪਰ ਉਹਦਾ ਭਾਵੇਂ ਬਾਹਰਲੇ ਬੂਏ ਦਾ ਘਰ ਭਰਿਆ ਨਾ ਅੱਜ ਕੱਲ ਕੋਈ ਨਹੀਂ ਆਂਦਾ ਵੀ ਸਾਡੇ ਕੋ ਹੈਗਾ ਆਨੇ ਹੋਰ ਆਈ ਜਾਵੇ ਤੇ ਹੋਰ ਜਿਹੜੇ ਸਾਡੇ ਰਿਸ਼ਤੇਦਾਰ ਵਾ ਉਹ ਵੀ ਸਾਨੂੰ ਫੋਨ ਲਾਉਣੋਂ ੜ ਗਏ ਕੋਈ ਸਾਡੇ ਨਾਲ ਫੋਨਦਾ ਹੀ ਨਹੀਂ ਹਰੇਕ ਨੂੰ ਪਤਾ ਵੀ ਜੇ ਅਸੀਂ ਇਹਨਾਂ ਨੇ ਫੋਨ ਲਾਇਆ ਜੇ ਇਹਨਾਂ ਨੂੰ ਅਸੀਂ ਜਾਣ ਲੱਗੇ ਇਹਨਾਂ ਕੋਲ ਕੋ ਮੰਗਣਾ ਹੀ ਆ ਸਾਡੇ ਕੋ ਹੈ ਇਹ ਤਾਂ ਸਹੀ ਆ ਪਰ ਉਹਦਾ ਗਾਜ ਜੋਤੀ ਵੀ ਕਰਕੇ ਗਈ ਚੰਗੀ ਕਰਕੇ ਗਈ ਮੇਰੇ ਤਾਂ ਮਨ ਨੂੰ ਬੜੀ ਲੱਗੀ ਆ ਹੂੰ ਆਂਦੀ ਆ ਵੀ ਤੁਸੀਂ ਕਮੇਟੀ ਪਾਓ ਹਨ ਕੀ ਜੀ ਇੱਕ ਹੂੰ ਹੂੰ 1200 ਰੁਪਈਆ ਮੈਂ ਹਾਂ ਵੀ ਬਾਹੂ ਉਹ ਕਮਾਉਣਾ ਤੇ ਉਹ ਖਾਣਾ ਵਾ ਕਿ ਫੜੇ ਦਿਹਾੜੀ ਨਹੀਂ ਜਾਇ ਜਾਂਦਾ ਤੇ ਅਗਲੇ ਪੈਸੇ ਕੱਟ ਲੈਂਦੇ ਆ ਤੇ ਮੈਂ ਹਾਂ ਮੁਸ਼ਕਿਲ ਵਾ ਆਂਦੀ ਨਹੀਂ ਜਿੱਦਾਂ ਮਰਜੀ ਹੱਥ ਘੁੱਟ ਕੇ 1200 ਰੁਪਈਏ ਦੀ ਕਮੇਟੀ ਪਾਓ ਤੇ 20-25000 ਰੁਪਈਆ ਹੋ ਜਾਂਦਾ ਵਾ ਜਦੋਂ ਲੋਡ ਪਵੇ ਬੋਲੀ ਵਾਦੇ ਘਾਟੇ ਦੀ ਦੇ ਕੇ ਚੁੱਕ ਲੋ ਤੇ ਪਹਿਲੀ ਕਮੇਟੀ ਸਿਰ ਪੂਰੀ ਜਾਣੀ ਆ ਮੁੜ ਕੇ ਜਰਮ ਬੋਲੀ ਦੇਣ ਤੇ ਫਿਰ ਵਾਦਾ ਘਾਟਾ ਤੇ ਅੰਦਰ ਆਪਾਂ ਕਮੇਟੀ ਤਾਰਨੀ ਕਿੱਥੋਂ ਆ ਸਾਨੂੰ ਤੇ ਉਹ ਤਨਖਾਹ ਮਿਲਣੀ ਆ ਉਹਦੇ ਵਿੱਚੋਂ ਕਿੰਨਾ ਵੇ ਆਪਾਂ ਸੌਦਾ ਪਤਾ ਲੈਈਦਾ ਕਦੀ ਉਧਰ ਖਰਚਾ ਕਰੀ ਉਧਰ ਖਰਚਾ ਮੈਂ ਆਖਿਆ ਉਹਨੂੰ ਮੈਂ ਹੱਦ ਅੱਗੇ ਦੇ ਦੇਣਾ ਸਾਡਾ ਇੱਕ ਮਨ ਤੇ ਬੋਝ ਹੋਰ ਮੇਰੇ ਪੈ ਜਾਣਾ ਕਿ ਹਾਈ ਕਮੇਟੀ ਆ ਗਈ ਹਾਈ ਕਮੇਟੀ ਤਾਰਨੀ ਆ ਤੇ ਉਹ ਕਿਦਾਂ ਤਾਰਾਂਗੇ ਫਿਰ ਹੈ ਜੀ ਇਦਾਂ ਹੀ ਆ ਪਰ ਉਹ ਆਂਦੀ ਪਿਛਾਲਾ ਸੱਚ ਜੇ ਲੋਡ ਹੋਵੇ ਉਦੋਂ ਤੁਸੀਂ ਵੀ ਘਾਟੇ ਵਧਰੇ ਚੁੱਕ ਸਕਦੇ ਆ ਇਹ ਗਾੜੀ ਹੱਥ ਡਾਉਣ ਦੀ ਲੋਡ ਨਹੀਂ ਪੈਂਦੀ ਮੇਰੇ ਵੱਲ ਵੇਖ ਕੇ ਤਾਂ ਵਿਚਾਰੀ ਇੰਨੀ ਪਰੇਸ਼ਾਨ ਹੋ ਜਾਂਦੀ ਵੀ ਤੂੰ ਕਿਉਂ ਇਦਾਂ ਦਾ ਮੂੰਹ ਬਣਾਇਆ ਕਿਉਂ ਤੂੰ ਚੁੱਪ ਕੀਤੀ ਆ ਤੇ ਮੈਂ ਫੇਰ ਦੱਸਿਆ ਮੈਂ ਵੀ ਆ ਗੱਲਬਾਤ ਹੋਈ ਉਹ ਪਿੰਦਰ ਨੇ ਸਾਨੂੰ ਫੋਨ ਕੀਤਾ ਗੱਲ ਤੇ ਉਹਦੀ ਵੀ ਠੀਕ ਆ ਚਲੋ ਕਮੇਟੀ ਨਾਲ ਤੇ ਉਦਾਂ ਇਹ ਆ ਕਿ ਕੋਈ ਨਾ ਕੋਈ ਪੈਸੇ ਜੁੜ ਜਾਂਦੇ ਆ ਆਹੋ ਪਰ ਉਹ ਗੱਲ ਦੇ ਪਾਉਣ ਦੀ ਆ ਨਾ ਵੀ ਉਹਨੇ ਕਿੱਥੋਂ ਆ ਸਾਨੂੰ ਉਹੋ ਹੀ ਦੇ ਕੇਵਲ ਇੱਕ ਉਹਨੂੰ ਤੈਨੂੰ ਪਤਾ ਮੇਲ ਵਾਲੇ ਕਿਹੜੇ ਗਾਂ ਪਿਸ਼ਾਹ ਕਰਕੇ ਫੇਰ ਤਨਖਾਹ ਦਿੰਦੇ ਆ ਤੇ ਜੇ ਨਾ ਹੋਊਗਾ ਨਾ ਉਹਨੇ ਮੈਂ ਉਦਾਂ ਕਿਹਾ ਉਹਦਾਂ ਮੈਂ ਚਾਹਦੀ ਸਾਡੇ ਲਾਗੇ ਪਾਉਂਦੀ ਆ ਮੈਂ ਆਹ ਪਾਉਂਦੀ ਦੋ ਕਮੇਟੀਆਂ ਪਾਈਆਂ ਤੇ ਮੈਂ ਕਿਹਾ ਚੱਲ ਛੇ ਮੈਂ ਤੇਰੇ ਭਾਜੀ ਨੂੰ ਉਦਾਂ ਪੁੱਛੂਗੀ ਪਰ ਤੂੰ ਚਲੋ ਜਦੋਂ ਕਮੇਟੀ ਪਊਗੀ ਸਾਨੂੰ ਦੱਸ ਦੇ ਇਹ ਤਾਂ ਹੁਣ ਤੁਹਾਡੇ ਤੇ ਗੱਲ ਵਾ ਜੇ ਤੇ ਪੌਣੀ ਹੂ ਠੀਕ ਨੇ ਤੇ ਉਹਨੇ ਵਿਚਾਨੇ ਕਿਹੜੀ ਬਦੋ ਬੜੀ ਪਵਾ ਦੇਣੀ ਸਾਡੇ ਕੋਲ ਪਤਾ ਕੀ ਗੱਲ ਵਾ ਮੇਲ ਵਾਲੇ ਉਤਰਾ ਆਂਦੇ ਆ ਵੀ ਜੇ ਕਹਨੇ ਡਬਲ ਡਿਊਟੀ ਕਰਨੀ ਆ ਤੇ ਡਬਲ ਕਰ ਲੇ ਅੱਛਾ ਤੇ ਜੇ ਪੌਣੀ ਆ ਕਮੇਟੀ ਹੂੰ ਤੇ ਨਾ ਹੋਊਗਾ ਤੇ ਡਬਲ ਕਰ ਲਾਂਗੇ ਮੈਂ ਦੇਣੇ ਵੀ ਕਰ ਲਿਆ ਕਰੂੰਗਾ ਤੇ ਮੈਂ ਰਾਤ ਵੀ ਕਰ ਲਿਆ ਕਰੂੰਗਾ ਹਏ ਰਾਤ ਡਿਊਟੀ ਕਰਕੇ ਅੱਗੇ ਤੇਰੀ ਤੁਹਾਡਾ ਉਦਾਂ ਦਾ ਤੇ ਮੁੜ ਕੇ ਫਿਰ ਬਿਮਾਰ ਹੀ ਨਾ ਕਿਤੇ ਪੈ ਜਿਓ ਨੀਂਦਰੇ ਨਾ ਚੱਲ ਕੋਹ ਨਹੀਂ ਹੁੰਦਾ ਕੋਈ ਨਹੀਂ ਤੇ ਇਹ ਮੈਂ ਤੇ ਉਦੋਂ ਦੀ ਕਰ ਲੈਣੀ ਹੀ ਰਾਤ ਵੀ ਡਿਊਟੀ ਕਰ ਲੈਣੀ ਮੈਂ ਤੇ ਤੁਹਾਡਾ ਕਰਕੇ ਨਹੀਂ ਕਰਦਾ ਵੀ ਆਖੋਗੇ ਵੀ ਹਨੂ ਮਾਂ ਪੁੱਤ ਅਸੀਂ ਇਕੱਲੇ ਰਹਿ ਜੰਨੇ ਮਗਰ ਵੀ ਰਾਤ ਸਾਡੇ ਲਾਗੇ ਕੋਈ ਨਹੀਂ ਹੁੰਦਾ ਨਹੀਂ ਨਹੀਂ ਚਲੋ ਮਾਰਕ ਦਾ ਆਸਰਾ ਹੋਣਾ ਚਾਹੀਦਾ ਵਾ ਬੰਦੇ ਦਾ ਵੀ ਬੜਾ ਆਸਰਾ ਵਾ ਤੇ ਰੱਬ ਦਾ ਵੀ ਜਿਆਦਾ ਆਸਰਾ ਵਾ ਸਾਨੂੰ ਕੋਈ ਡਰ ਨਹੀਂ ਮਾਂ ਪੁੱਤਾਂ ਨੂੰ ਹੈਗਾ ਇੱਥੇ ਉੱਦਾਂ ਅੱਛਾ ਤੇ ਤੁਹਾਡੇ ਨਾਲ ਸਲਾਹ ਕਰਕੇ ਜੇ ਤੁਸੀਂ ਆਖੋ ਤੇ ਮੈਂ ਰਾਤ ਕਰ ਲਿਆ ਕਰਾਂਗਾ ਪਰ ਮੈਨੂੰ ਤੇ ਇਹ ਆ ਨਾ ਵੀ ਮੁੜ ਕੇ ਬਿਮਾਰ ਨਾ ਨਾ ਪੈ ਜਾਓ ਰਾਤ ਦੇ ਨੀਂਦਰੇ ਨਾਲ ਇਹ ਤਾਂ ਹੁਣ ਤੁਸੀਂ ਆਪਣੇ ਸਰੀਰ ਵੱਲ ਵੇਖਣਾ ਵਾ ਸਰ ਕੋਹ ਨਹੀਂ ਹੁੰਦਾ ਦੇ ਅੰਦਰ ਕੋਈ ਗੱਲ ਨਹੀਂ ਕਿ ਦਵਾਈ ਦੂਈ ਖਾ ਕੇ ਮੈਂ ਤੁਰਿਆ ਰਹੂੰਗਾ ਕਿ ਕੀ ਕਰਨਾ ਡਿਊਟੀ ਕਰਨਾ ਜਦੋਂ ਫੇਰ ਹਫਤੇ ਜੀ 1 2 ਦਿਨ ਹੀ ਜਾਓ ਤੇ ਚੱਲ ਜੇ ਮਹੀਨੇ ਚ 5 6 ਦਿਨ 8 ਦਿਨ ਵੀ ਲੱਗ ਜਾਣਗੇ ਰਾਤ ਦੇ ਧਰ ਰਲ ਮਿਲ ਕੇ ਚੱਲ ਫੇਰ ਇਹ ਆ ਵੀ ਕਮੇਟੀ ਜੋ ਕੇ ਨਿਕਲ ਸਕਦੇ ਸਾਰੇ ਬੋਝ ਸਰ ਵੇਲਾ ਨਹੀਂ ਜਿੱਦਾਂ ਵੀ ਹੋਊਗਾ ਇਹ ਤਾਂ ਪੁੱਛਣਾ ਪੈਣਾ ਉੱਥੇ ਜੇ ਹੋਊ ਵੀ ਰਾਤ ਮੈਂ ਕਹਿੰਦਾ ਕਰੂੰ ਕਿ ਕਿਹੜੇ ਮੈਂ ਰੁਕ ਜਿਆ ਕਰੂੰਗਾ ਰਾਤ ਅੱਛਾ ਕਿ ਰਾਤ ਮੈਂ ਕਰ ਲਿਆ ਕਰੂੰਗਾ ਤੇ ਫੇਰ ਰੋਟੀ ਤੁਹਾਡੀ ਰਾਤ ਨੂੰ ਉੱਥੇ ਕੌਣ ਪਚਾਊ ਉਹ ਕੋਈ ਨਾ ਕੋਈ ਤਾਂ ਇਧਰ ਰਾਤ ਨੂੰ ਜਾਂਦੀ ਹੀ ਆ ਜਿਹਦੇ ਬੰਦੇ ਮੈਂ ਉਹਨਾਂ ਨੂੰ ਕਹਿ ਦੂੰਗਾ ਵੀ ਮੇਰੇ ਘਰੋਂ ਰੋਟੀ ਖਾੜ ਲੈਓ ਆਹੋ ਦائیں ਤੇ ਹੈ ਵੀ ਇਧਰ ਸਾਰੇ ਨੰਗਦੇ ਆ ਗਾੜੀ ਆਹੋ ਆ ਰਾਣਾ ਨੰਗਦਾ ਵਾ ਜਿੱਦ ਮੈਂ ਰਾਤ ਨੂੰ ਰੋਟੀ ਕਰਨੀ ਆ ਉਦੋਂ ਮੈਂ ਸਵੇਰੇ ਪਕਾ ਕੇ ਲੈ ਜਾਇਆ ਕਰਨੀ ਆ ਰਾਤ ਦੀਆਂ ਵੀ ਆਹੋ ਹੈ ਇਹ ਤਾਂ ਹੈ ਹੀ ਆ ਆ ਰਾਤ ਦੀਆਂ ਵੀ ਨਾਲ ਹੀ ਲੈ ਜਾਇਆ ਕਰੂੰਗਾ ਸਵੇਰੀ ਪਕਾ ਕੇ ਕੋਈ ਨਹੀਂ ਉਹ ਤਾਂ ਮੈਂ ਪਕਾ ਦੂੰਗੀ ਆਹੋ ਉਹ ਨਾ ਲਫਾਫੇ ਚ ਬਲੇੜ ਕੇ ਰੱਖ ਲਈਏ